ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਦਿੱਤੀ ਹੋਈ ਜਾਣਕਾਰੀ ਤੁਹਾਡੇ ਬਹੁਤ ਕੰਮ ਆ ਸਕਦੀ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਆਪਣੇ ਦਿਨ ਦੀ ਸ਼ੁਰੂਆਤ ਬਾਰੇ ਕਿ ਸਾਨੂੰ ਆਪਣੇ ਦਿਨ ਦੀ ਸ਼ੁਰੂਆਤ ਕਿਸ ਤਰੀਕੇ ਦੇ ਨਾਲ ਕਰਨੀ ਚਾਹੀਦੀ ਆ, ਕਿਉਂਕਿ ਸੰਗਤ ਜੀ, ਸਾਨੂੰ ਵਾਰ-ਵਾਰ ਇਹ ਗੱਲ ਸਮਝਾਈ ਜਾਂਦੀ ਆ ਕਿ ਜਿਸ ਤਰ੍ਹਾਂ ਦੀ ਸਾਡੇ ਦਿਨ ਦੀ ਸ਼ੁਰੂਆਤ ਹੋਵੇਗੀ, ਸਾਡਾ ਪੂਰਾ ਦਿਨ ਵੀ ਉਸੇ ਤਰ੍ਹਾਂ ਹੀ ਲੰਘਦਾ ਹੈ। ਇਸ ਲਈ ਆਪਣੇ ਦਿਨ ਦੀ ਸ਼ੁਰੂਆਤ ਵਧੀਆ ਤਰੀਕੇ ਦੇ ਨਾਲ ਕਰਨੀ ਚਾਹੀਦੀ ਆ ਤਾਂ ਜੋ ਸਾਡਾ ਪੂਰਾ ਦਿਨ ਵਧੀਆ ਲੰਘੇ। ਤਾਂ ਜੇਕਰ ਸਾਡਾ ਪੂਰਾ ਦਿਨ ਵਧੀਆ ਲੰਘੇਗਾ, ਸੋਹਣਾ ਲੰਘੇਗਾ, ਤਾਂ ਦਿਨਾਂ ਤੋਂ ਹੀ ਸਾਡੀ ਜ਼ਿੰਦਗੀ ਬਣਦੀ ਹੈ। ਜੇਕਰ ਆਪਾਂ ਆਪਣੇ ਇੱਕ ਇੱਕ ਦਿਨ ਵੱਲ ਧਿਆਨ ਦਈਏ, ਇੱਕ ਇੱਕ ਦਿਨ ਨੂੰ ਸੋਹਣਾ ਬਣਾ ਲਈਏ, ਤਾਂ ਸਾਡੀ ਜ਼ਿੰਦਗੀ ਆਪਣੇ ਆਪ ਹੀ ਸੋਹਣੀ ਬਣ ਜਾਵੇਗੀ, ਪਿਆਰੀ ਬਣ ਜਾਵੇਗੀ। ਸਾਡੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ, ਚਿੰਤਾਵਾਂ ਘਟ ਜਾਣਗੀਆਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸੇ ਵਿਸ਼ੇ ਤੇ ਗੱਲਬਾਤ ਕਰਨੀ ਆ, ਇਸ ਕਰਕੇ ਵੀਡੀਓ ਨੂੰ ਪੂਰਾ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੇ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ, ਆਪਣੇ ਸੁਝਾਅ ਜ਼ਰੂਰ ਦੱਸਣੇ। ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਇੱਕ ਗੱਲ ਵਾਰ-ਵਾਰ ਆਪਾਂ ਨੂੰ ਸਮਝਾਈ ਜਾਂਦੀ ਹੈ ਕਿ ਜੋ ਖਿਆਲ, ਜੋ ਚਿੰਤਨ ਸਾਡੇ ਮਨ ਦੇ ਵਿੱਚ ਹਰ ਵੇਲੇ ਚੱਲਦਾ ਰਹਿੰਦਾ ਹੈ, ਉੱਦਾਂ ਦੇ ਹੀ ਅਸੀਂ ਬਣਦੇ ਜਾਂਦੇ ਹਾਂ, ਜਾਂ ਕਹਿ ਲਓ ਵੀ ਉਹੀ ਚੀਜ਼ਾਂ ਸਾਨੂੰ ਮਿਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਜੇ ਅਸੀਂ ਚੰਗਾ ਚੰਗਾ ਸੋਚਦੇ ਹਾਂ ਤਾਂ ਸਾਡੇ ਨਾਲ ਚੰਗਾ ਹੁੰਦਾ ਹੈ, ਪਰ ਜੇਕਰ ਸਾਡੇ ਮਨ ਦੇ ਵਿੱਚ ਕੋਈ ਨੈਗੇਟਿਵ ਖਿਆਲ, ਬੁਰੇ ਖਿਆਲ ਆਉਂਦੇ ਆ, ਕਈ ਵਾਰ ਉਹ ਬੁਰੇ ਖਿਆਲ ਸੱਚ ਹੋ ਜਾਂਦੇ ਆ। ਇਸ ਕਰਕੇ ਹਮੇਸ਼ਾ ਸਮਝਾਇਆ ਜਾਂਦਾ ਕਿ ਉਹਨਾਂ ਚੀਜ਼ਾਂ ਬਾਰੇ ਸੋਚੋ ਜੋ ਤੁਹਾਨੂੰ ਚਾਹੀਦੀਆਂ ਨੇ। ਜੇ ਖੁਸ਼ੀਆਂ ਚਾਹੀਦੀਆਂ, ਸੁੱਖ ਚਾਹੀਦਾ, ਤਾਂ ਫਿਰ ਖੁਸ਼ੀਆਂ ਬਾਰੇ, ਸੁੱਖ ਬਾਰੇ, ਕਾਮਯਾਬੀ ਬਾਰੇ ਸੋਚੋ। ਪਰ ਆਪਣੇ ਤੋਂ ਕਈ ਵਾਰ ਜਾਣੇ ਅਣਜਾਣੇ ਦੇ ਵਿੱਚ ਗਲਤੀ ਹੋ ਜਾਂਦੀ ਹੈ। ਅਸੀਂ ਚਾਹੁੰਦੇ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬੀ, ਤੰਦਰੁਸਤੀ, ਸੁੱਖ ਆ, ਪਰ ਅਸੀਂ ਸੋਚਦੇ ਹਰ ਵੇਲੇ ਉਲਟ ਰਹਿੰਦੇ ਹਾਂ। ਮੈਨੂੰ ਆਹ ਦੁੱਖ ਰੋਗ ਨਾ ਲੱਗ ਜਾਵੇ, ਮੈਂ ਨਾ ਕਾਮਯਾਬ ਨਾ ਹੋ ਜਾਵਾਂ, ਮੈਨੂੰ ਘਾਟਾ ਨਾ ਪੈ ਜਾਵੇ। ਭਾਵ ਕਿ ਇਹਨਾਂ ਚੀਜ਼ਾਂ ਦਾ ਸਾਡੇ ਮਨ ਦੇ ਵਿੱਚ ਡਰ ਬਣਿਆ ਰਹਿੰਦਾ ਹੈ ਤੇ ਕਈ ਵਾਰ ਇਹ ਡਰ ਸੱਚ ਹੋ ਜਾਂਦਾ ਹੈ।
ਇਸ ਕਰਕੇ ਆਪਣੇ ਮਨ ਨੂੰ ਮਜ਼ਬੂਤ ਬਣਾਉਣਾ ਹੈ, ਕਰਕੇ ਆਪਣੇ ਮਨ ਨੂੰ ਪੋਜ਼ੀਟਿਵ ਵਿਚਾਰਾਂ ਦੇ ਨਾਲ, ਪੋਜ਼ੀਟਿਵ ਜਾਣਕਾਰੀ ਦੇ ਨਾਲ ਭਰਨਾ ਹੈ, ਤਾਂ ਜੋ ਸਾਡਾ ਮਨ ਹਰ ਵੇਲੇ ਪੋਜ਼ੀਟਿਵ ਸੋਚੇ, ਚੰਗਾ ਸੋਚੇ। ਜੋ ਸੋਚੇਗਾ ਉਹੀ ਸਾਨੂੰ ਮਿਲੇਗਾ। ਸਿਆਣੇ ਕਹਿੰਦੇ ਜੋ ਆਪਾਂ ਗੱਲਾਂ ਵਾਰ-ਵਾਰ ਸੋਚਦੇ ਹਾਂ ਨਾ, ਉਹ ਸਾਡੇ ਅਵਚੇਤਨ ਮਨ ਤੇ ਛਪ ਜਾਂਦੀਆਂ ਨੇ, ਤੇ ਜੋ ਅਵਚੇਤਨ ਮਨ ਤੇ ਛਪ ਗਿਆ ਉਹੀ ਸਾਨੂੰ ਮਿਲੇਗਾ। ਇਸ ਕਰਕੇ ਆਪਣੇ ਮਨ ਨੂੰ ਚੰਗੀ ਜਾਣਕਾਰੀ ਦੇਣੀ ਆ ਅਤੇ ਇਹ ਸ਼ੁਰੂਆਤ ਕਰਨੀ ਆ ਸਵੇਰੇ ਉੱਠਦਿਆਂ ਸਾਰ ਤੋਂ, ਕਿਉਂਕਿ ਜੋ ਚੀਜ਼ਾਂ ਸਵੇਰੇ ਉੱਠਦਿਆਂ ਸਾਰ ਸਾਡੇ ਮਨ ਦੇ ਵਿੱਚ ਇੱਕ ਵਾਰ ਆ ਗਈਆਂ, ਉਹਨਾਂ ਦਾ ਪ੍ਰਭਾਵ ਪੂਰਾ ਦਿਨ ਸਾਡੇ ਮਨ ਤੇ ਰਹਿੰਦਾ ਹੈ। ਆਪਣੇ ਦਿਨ ਦੀ ਸ਼ੁਰੂਆਤ ਇੰਨੇ ਵਧੀਆ ਤਰੀਕੇ ਦੇ ਨਾਲ ਕਰੀਏ ਤਾਂ ਜੋ ਸਾਡਾ ਪੂਰਾ ਦਿਨ ਵਧੀਆ ਤਰੀਕੇ ਦੇ ਨਾਲ ਲੰਘੇ, ਚੜ੍ਹਦੀ ਕਲਾ ਦੇ ਵਿੱਚ ਲੰਘੇ। ਇਸੇ ਕਰਕੇ ਮਹਾਂਪੁਰਖ ਜੀ ਵਾਰ-ਵਾਰ ਸਮਝਾਉਂਦੇ ਕਿ ਆਪਣੇ ਦਿਨ ਦੀ ਸ਼ੁਰੂਆਤ ਪਰਮਪਿਤਾ ਪਰਮਾਤਮਾ ਦੇ ਨਾਮ ਤੋਂ ਕਰੋ, ਉਹਦੇ ਸ਼ੁਕਰਾਨੇ ਤੋਂ ਕਰੋ, ਤਾਂ ਜੋ ਸਾਡਾ ਮਨ ਇੱਕ ਰੱਜੀ ਹੋਈ ਰੂਹ ਬਣ ਜਾਵੇ। ਜਦੋਂ ਅਸੀਂ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ, ਮਾਲਕ ਦਾ ਨਾਮ ਜਪਦੇ ਹਾਂ, ਤਾਂ ਸਾਡੇ ਮਨ ਨੂੰ ਬਲ ਮਿਲਦਾ ਹੈ, ਤਾਕਤ ਮਿਲਦੀ ਹੈ। ਤਾਂ ਕੋਈ ਵੀ ਕਿਸੇ ਵੀ ਧਰਮ ਦੇ ਵਿੱਚ ਆ, ਤੁਸੀਂ ਜਿਸ ਵੀ ਇਸ਼ਟ ਨੂੰ, ਗੁਰੂ ਨੂੰ ਮੰਨਦੇ ਹੋ, ਆਪਣੇ ਦਿਨ ਦੀ ਸ਼ੁਰੂਆਤ ਉਹਦੇ ਨਾਮ ਤੋਂ ਕਰੋ, ਮਾਲਕ ਦੇ ਸ਼ੁਕਰਾਨੇ ਤੋਂ ਕਰੋ, ਤਾਂ ਦੇਖਣਾ ਪੂਰਾ ਦਿਨ ਬਹੁਤ ਸੋਹਣਾ ਲੰਘੇਗਾ। ਜੋ ਸਿੱਖ ਧਰਮ ਦੇ ਵਿੱਚ ਨੇ, ਉਹਨਾਂ ਨੂੰ ਗੁਰੂ ਸਾਹਿਬਾਨਾਂ ਨੇ ਪੰਜ ਬਾਣੀਆਂ ਦਾ ਨਿਤਨੇਮ ਬਖਸ਼ਿਆ ਹੈ। ਪੰਜ ਬਾਣੀਆਂ ਦਾ ਨਿਤਨੇਮ ਕਰਕੇ ਆਪਣੇ ਦਿਨ ਦੀ ਸ਼ੁਰੂਆਤ ਕਰੋ, ਫਿਰ ਆਪਣੇ ਕੰਮਾਂ ਕਾਰਾਂ ਨੂੰ ਹੱਥ ਪਾਓ। ਪਰ ਕੁਝ ਭੈਣ ਭਰਾ ਆਪਣੇ ਕੰਮਾਂ ਕਾਰਾਂ ਕਰਕੇ, ਰੁਝੇਵਿਆਂ ਕਰਕੇ ਕਹਿ ਦਿੰਦੇ ਆ ਵੀ ਸਾਡੇ ਤੋਂ ਪੰਜਾਂ ਬਾਣੀਆਂ ਦਾ ਨਿਤਨੇਮ ਨਹੀਂ ਹੁੰਦਾ, ਤਾਂ ਉਹਨਾਂ ਨੂੰ ਮਹਾਂਪੁਰਖ ਜੀ ਕਹਿੰਦੇ ਘੱਟੋ ਘੱਟ ਤੁਸੀਂ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਲਓ। japji sahib ਜੀ ਦੀ ਬਾਣੀ ਦਾ ਪਾਠ ਆਪਾਂ ਬੜੇ ਪਿਆਰ ਦੇ ਵਿੱਚ ਭਿੱਜ ਕੇ ਕਰਦੇ ਹਾਂ ਤਾਂ ਪੰਦਰਾਂ ਤੋਂ ਵੀਹ ਮਿੰਟ ਦੇ ਵਿੱਚ ਆਰਾਮ ਦੇ ਨਾਲ ਹੋ ਜਾਂਦਾ ਹੈ। ਕਾਹਲੀ ਕਾਹਲੀ ਕਰਨ ਵਾਲੇ ਤਾਂ ਅੱਠ ਦਸ ਮਿੰਟ ਦੇ ਵਿੱਚ ਵੀ ਕਰ ਲੈਂਦੇ ਆ। ਪਰ ਸੰਗਤ ਜੀ, ਗੁਰਬਾਣੀ ਦਾ ਪਾਠ ਆਪਾਂ ਜਦੋਂ ਕਰਦੇ ਹਾਂ ਨਾ, ਭਾਵੇਂ ਘੱਟ ਕਰ ਲਓ, ਪਰ ਕਰੋ ਆਰਾਮ ਦੇ ਨਾਲ, ਸਹਿਜ ਦੇ ਨਾਲ, ਸਤਿਕਾਰ ਦੇ ਨਾਲ। ਕਿਉਂਕਿ ਜਦੋਂ ਆਪਾਂ ਆਪਣੇ ਮੁਖ ਚੋਂ ਪੜ੍ਹੀ ਹੋਈ ਬਾਣੀ ਆਪਣੇ ਹੀ ਕੰਨਾਂ ਦੇ ਰਾਹੀਂ ਸੁਣਦੇ ਹਾਂ ਤਾਂ ਸਾਡੇ ਤੇ ਅਸਰ ਹੁੰਦਾ ਹੈ। ਇਸ ਤਰੀਕੇ ਦੇ ਨਾਲ ਪਾਠ ਕਰਨਾ ਚਾਹੀਦਾ ਹੈ ਕਿ ਉਹ ਪਾਠ ਨੂੰ ਬੋਲਣ ਦੇ ਨਾਲ ਨਾਲ ਅਸੀਂ ਸੁਣ ਵੀ ਸਕੀਏ। ਤੇ ਜਿਹੜੇ ਪਾਠ ਨਹੀਂ ਕਰ ਸਕਦੇ, ਘੱਟ ਪੜ੍ਹੇ ਲਿਖੇ ਆ ਜਾਂ ਬਾਣੀ ਦਾ ਸ਼ੁੱਧ ਉਚਾਰਨ ਨਹੀਂ ਹੁੰਦਾ, ਉਹ ਮੋਬਾਈਲ ਤੇ ਟੀ ਵੀ ਤੇ ਲਗਾ ਕੇ ਸੁਣ ਸਕਦੇ ਆ, ਕਿਉਂਕਿ ਸੁਣਨਾ ਤਾਂ ਸਭ ਤੋਂ ਵਧੀਆ ਗੱਲ ਆ। ਪਰ ਆਪਣੇ ਦਿਨ ਦੀ ਸ਼ੁਰੂਆਤ ਜਪਜੀ ਸਾਹਿਬ ਜੀ ਦੀ ਬਾਣੀ ਦੇ ਪਾਠ ਤੋਂ ਹੋਵੇ, ਫਿਰ ਆਪਾਂ ਦਿਨ ਪੰਜ, ਦਸ, ਪੰਦਰਾਂ ਮਿੰਟ ਬੈਠ ਕੇ ਮੂਲ ਮੰਤਰ ਜੀ ਦਾ ਜਾਪ ਕਰ, ਮੂਲ ਮੰਤਰ ਜੀ ਦਾ ਜਾਪ ਫਿਰ ਆਪਾਂ ਕੰਮਕਾਰ ਕਰਦੇ ਹੋਏ ਵੀ ਕਰ ਸਕਦੇ ਆ। ਸੰਗਤ ਜੀ, ਜੇਕਰ ਆਪਣੀ ਜ਼ਿੰਦਗੀ ਦਾ ਇਹ ਨਿਯਮ ਬਣ ਜਾਵੇ ਕਿ ਆਪਾਂ ਦਿਨ ਦੀ ਸ਼ੁਰੂਆਤ ਜਪਜੀ ਸਾਹਿਬ ਜੀ ਦੇ ਪਾਠ ਤੋਂ ਕੀਤੀ, ਮੂਲ ਮੰਤਰ ਜੀ ਦੇ ਜਾਪ ਤੋਂ ਕੀਤੀ, ਫਿਰ ਸਾਰਾ ਦਿਨ ਆਪਾਂ ਕੰਮਕਾਰ ਕਰਦੇ ਹੋਏ ਵਾਹਿਗੁਰੂ ਜੀ ਦਾ ਨਾਮ ਜਪ ਰਹੇ ਹਾਂ, ਮੂਲ ਮੰਤਰ ਜੀ ਦਾ ਜਾਪ ਕਰ ਰਹੇ ਹਾਂ, ਤਾਂ ਫਿਰ ਸਾਡੇ ਅਵਚੇਤਨ ਮਨ ਦੇ ਉੱਤੇ ਮੂਲ ਮੰਤਰ ਜੀ ਦਾ ਜਾਪ ਹੀ ਛਪ ਜਾਵੇਗਾ।
ਫਿਰ ਕੋਈ ਨੈਗੇਟਿਵ ਖਿਆਲ, ਮਾੜਾ ਖਿਆਲ ਸਾਨੂੰ ਛੂਹ ਵੀ ਨਹੀਂ ਸਕਦਾ, ਸਾਡੇ ਆਸ-ਪਾਸ ਵੀ ਨਹੀਂ ਭਟਕੇਗਾ। ਕਿਉਂਕਿ ਮੂਲ ਮੰਤਰ ਜੀ ਦਾ ਜਾਪ, ਜਪਜੀ ਸਾਹਿਬ ਜੀ ਦੀ ਬਾਣੀ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਆਪ ਨੇ। ਜਿਸ ਘਰ ਦੇ ਵਿੱਚ ਇਸ ਬਾਣੀ ਦਾ ਪਾਠ ਹੁੰਦਾ ਹੋਵੇ, ਇਸ ਸ਼ਬਦ ਦਾ ਜਾਪ ਹੁੰਦਾ ਹੋਵੇ, ਉਸ ਘਰ ਦੀ ਵਾ ਵੱਲ ਵੀ ਕੋਈ ਵੇਖ ਨਹੀਂ ਸਕਦਾ। ਜਿਹੜਾ ਜੀ ਇਸ ਬਾਣੀ ਦੇ ਪਾਠ ਨੂੰ ਕਰਦਾ ਹੈ, ਉਸ ਜੀ ਦੇ ਉੱਤੇ ਕਿਸੇ ਮਾੜੀ ਸ਼ਕਤੀ, ਮਾੜੇ ਵਿਚਾਰ, ਮਾੜੇ ਖਿਆਲ ਦਾ ਕੋਈ ਮਾੜਾ ਪ੍ਰਭਾਵ ਨਹੀਂ ਪੈਂਦਾ। ਸੋ ਆਪਾਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਇਹ ਪੱਕਾ ਨਿਯਮ ਬਣਾ ਲਈਏ ਕਿ ਜ਼ਿੰਦਗੀ 'ਚ ਜਿੰਨੇ ਮਰਜ਼ੀ ਰੁਝੇਵੇਂ ਹੋਣ, ਪਰ ਦਿਨ ਦੀ ਸ਼ੁਰੂਆਤ ਪਰਮਾਤਮਾ ਦੇ ਨਾਮ ਤੋਂ ਕਰਨੀ ਆ, ਸ਼ੁਕਰਾਨੇ ਤੋਂ ਕਰਨੀ ਆ, ਜਪਜੀ ਸਾਹਿਬ ਜੀ ਦੀ ਬਾਣੀ ਦੇ ਪਾਠ ਤੋਂ ਕਰਨੀ ਆ। ਫਿਰ ਦਿਨ ਭਰ ਦੇ ਵਿੱਚ ਕੰਮਕਾਰ ਕਰਦਿਆਂ ਹੋਇਆਂ ਸਵਾਸ ਸਵਾਸ ਆਪਣੇ ਵਾਹਿਗੁਰੂ ਜੀ ਨੂੰ ਯਾਦ ਕਰੀਏ, ਵਾਹਿਗੁਰੂ ਜੀ ਦਾ ਜਾਪ ਕਰੀਏ, ਤਾਂ ਦੇਖਣਾ ਕੰਮਕਾਰ ਕਰਨੇ ਵੀ ਆਸਾਨ ਹੋ ਜਾਂਦੇ ਆ, ਔਖੇ ਨਹੀਂ ਲੱਗਦੇ। ਪਤਾ ਹੀ ਨਹੀਂ ਲੱਗਦਾ ਕਿ ਕਦੋਂ ਇਹ ਔਖਾ ਕੰਮ ਵੀ ਆਸਾਨੀ ਦੇ ਨਾਲ ਹੋ ਗਿਆ।